ਕੁਛ ਵੇਖ ਕੇ ਸੁਧਰੇਗੀ ਵੀ ਇਸ ਤਰ੍ਹਾਂ ਨਹੀਂ ਕਰੀਦਾ, ਨੂੰਹ ਸੱਸ ਦੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਘਰ 'ਚ ਪਿਆਰ ਚਾਹੀਦਾ, ਘਰ 'ਚ ਵਧੀਆ ਹੋਣਾ ਚਾਹੀਦਾ ਹੈ। ਆਹ ਮੇਰਾ ਵੱਡਾ ਪੁੱਤਰ, ਇਹ ਵੀ ਸਾਹੀ ਸਾਹ ਲੈਂਦਾ ਸਾਡੇ ਘਰ।
ਬਹੁਤ ਪਿਆਰ ਹੈ ਮਾਤਾ ਸਾਡੀਆਂ ਦਾ, ਦੋਵੇਂ ਨੇ ਆਪਣਾ, ਇਹਦੀ ਮੰਮੀ ਵੀ ਤੇ ਸਾਡੇ ਵਾਲੀ ਵੀ, ਇੰਨਾ ਪਿਆਰ ਹੈ, ਕਦੀ ਅੱਜ ਤੱਕ ਲੜੇ ਨਹੀਂ ਕਿਸੇ ਨਾਲ।
ਅੱਛਾ।
94।
ਉਹ ਅੱਛਾ, 96 ਸਾਲ, 96 ਸਾਲ ਹੋ
ਇਹ 96 ਸਾਲ ਚ, 96 ਦੇ ਲੱਗਾ ਹੋ ਗਏ ਨੇ।
ਜੇ ਬੱਚੇ ਬੱਚੀਆਂ ਚੰਗਾ ਸਮਝਦੇ ਨੇ ਤਾਂ ਹੁਣ ਤੱਕ ਬਚੇ ਆ, ਨਾ ਸਮਝਣ ਤਾਂ ਮਰ ਮੁਰ ਜਾਣਾ।
ਵੀ ਤਾਂ ਹੀ।
ਦੇ ਗਿਆ mehtab ਦਾ ਪਿਤਾ, ਉਹ ਦੁੱਖ ਨਹੀਂ ਝੱਲਿਆ ਜਾਂਦਾ, ਜਵਾਨ ਬੜਾ ਮੇਰਾ।
ਆ ਪਰਮਾਤਮਾ ਚਲੋ ਜੋ ਉਹਦੇ ਦਾਤੇ ਨੇ ਦੀ ਹੋਣਾ।
ਤੇ ਕੀ NiMainSassKuttni mehtab ਜਿਹੜੇ ਮੁੱਖ ਐਕਟਰ ਨੇ, ਤਾਂ ਉਹਨਾਂ ਦੀ ਨਾਲ ਦਾਦੀ ਹੈਗੇ ਤੇ ਨਾਲ ਉਹਨਾਂ ਦੀ ਸਿਸਟਰ ਹੈਗੇ ਨੇ। ਦਾਦੀ ਜੀ, ਬਾਪੂ ਜੀ ਨੇ, ਅੱਛਾ, ਉਹ ਭੈਣ ਨੇ, ਬਾਪੂ, ਅੱਛਾ ਅੱਛਾ, ਤਾਇਆ ਜੀ ਨੇ, ਅੱਛਾ, ਨਾਲ ਤਾਇਆ ਜੀ ਵੀ ਨੇ। ਤੇ ਕਿਵੇਂ ਲੱਗਿਆ ਅੱਜ ਪੁੱਤ ਨੂੰ ਵੇਖ ਕੇ ਵੱਡੀ ਸਕਰੀਨ?
ਵਧੀਆ ਲੱਗੇ ਬੇਟੇ, ਅੱਗੋਂ ਵਾਸਤੇ ਦੁਨੀਆ ਸੁਧਰੇਗੀ, ਕੁਛ ਕੁਛ ਵੇਖ ਕੇ ਸੁਧਰੇਗੀ ਵੀ ਇਸ ਤਰ੍ਹਾਂ ਨਹੀਂ ਕਰੀਦਾ, ਨੂੰਹ ਸੱਸ ਦੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਘਰ 'ਚ ਪਿਆਰ ਚਾਹੀਦਾ, ਘਰ 'ਚ ਵਧੀਆ ਹੋਣਾ ਚਾਹੀਦਾ ਹੈ ਕਿ ਨਹੀਂ?
ਤੇ mehtab ਨੇ ਜਦੋਂ ਫਿਲਮ ਬਣਾਈ, ਦੱਸਿਆ ਹੋਣਾ ਵੀ ਅਸੀਂ ਇਹ ਜੀ ਫਿਲਮ ਬਣਾ ਰਹੇ ਹਾਂ, ਵੀ ਇਹ ਬੜਾ ਵੱਡਾ ਮੈਸੇਜ ਵੀ ਹੈਗਾ। ਆਓ ਜੀ, ਤੁਸੀਂ ਨਾਲ ਆਓ।
ਹਾਂਜੀ, ਦੱਸਿਆ ਇਹ mehtab ਨੇ ਵੀ ਆਸਾ ਫੋਨ ਟੂ ਭਾ ਕਰਨੀ ਹੁਣ। ਦੱਸਿਆ ਨੇ ਬੇਟੇ ਬੜਾ ਵਧੀਆ ਕਰ, ਵਧੀਆ ਕਰ, ਵੀ ਚੀਜ਼ਾਂ ਚੰਗੀਆਂ ਚੰਗੀਆਂ ਕਰ, ਜਿਹੜਾ ਸਾਰਾ ਪਰਿਵਾਰ ਆਵੇ ਵੇਖਣ, ਉਹ ਹੀ ਵੇਖਣ ਵਧੀਆ ਹੈ।
ਕਈ ਮਤਲਬ ਜਿਹੜੀਆਂ ਨੋਵਾਂ ਹੁੰਦੀਆਂ ਨੇ, ਕਹਿੰਦੇ ਨੇ ਵੀ ਜਾਂ ਸੱਸ ਚੰਗੀ ਹੋ ਜਾਂ ਫੋਟੋ ਟੰਗੀ ਹੋਵੇ। ਇਹ ਕਈ ਕਈ ਲੋਕ ਕੁੜੀਆਂ ਇਹ ਕਹਿੰਦੀਆਂ ਨੇ।
ਦੇਖੋ, ਇੱਕ ਇੱਕ ਚੀਜ਼ ਨੂੰ ਜਨਰਲਾਈਜ਼ ਨਹੀਂ ਕਰ ਸਕਦੇ। So it's a vice versa. ਹਰ ਇੱਕ ਕੋਇਨ ਦੇ ਜਿਵੇਂ ਟੂ ਸਾਈਡਸ ਹੁੰਦੇ ਆ, ਐਵੇਂ ਹਰ ਇੱਕ ਰਿਸ਼ਤੇ ਦੇ ਵੀ ਦੋ ਸਾਈਡਸ ਹੁੰਦੇ ਆ। ਆਪਾਂ ਇੱਕ ਪਾਸੇ ਨੂੰ ਮਾੜਾ ਕਹਿ ਦਈਏ, ਇੱਕ ਪਾਸੇ ਨੂੰ ਚੰਗਾ ਕਹਿ ਦਈਏ, ਇੱਦਾਂ ਨਹੀਂ।
ਜਿਵੇਂ ਦਾਦੀਆਂ ਹੈਗੀਆਂ ਨੇ, ਮਤਲਬ ਜਦੋਂ ਇਹ ਦੁਨੀਆ ਤੋਂ ਚਲੀ ਜਾਂਦੇ ਫਿਰ ਜ਼ਿਆਦਾ ਯਾਦ ਆਉਂਦੀ, ਕਈ ਜੀਂਦੇ ਜੀ ਕਦਰ ਨਹੀਂ ਕਰਦੇ।
ਨਹੀਂ ਨਹੀਂ, ਇੱਦਾਂ ਐਸੀ ਤੁਸੀਂ ਇਹ
ਅਸੀਂ ਬਹੁਤ ਕਰਨੇ ਆ।
ਸਾਹੀ ਸਾਹ ਲੈਂਦੇ ਨੇ। ਆਹ ਮੇਰਾ ਵੱਡਾ ਪੁੱਤਰ, ਇਹ ਵੀ ਸਾਹੀ ਸਾਹ ਲੈਂਦਾ ਸਾਡੇ ਘਰ।
ਬਹੁਤ ਪਿਆਰ ਹੈ ਮਾਤਾ ਸਾਡੀਆਂ ਦਾ, ਦੋਵੇਂ ਨੇ ਆਪਣਾ, ਇਹਦੀ ਮੰਮੀ ਵੀ ਤੇ ਸਾਡੇ ਵਾਲੀ ਵੀ, ਇੰਨਾ ਪਿਆਰ ਹੈ, ਕਦੀ ਅੱਜ ਤੱਕ ਲੜੇ ਨਹੀਂ ਕਿਸੇ ਨਾਲ।
ਅੱਛਾ ਅੱਛਾ ਅੱਛਾ।
ਇਕੱਠੇ।
ਵਧੀਆ, ਮੰਮੀ ਨੂੰ ਪੁੱਛ।
ਅੱਜ ਦੇ ਜ਼ਮਾਨੇ ਦੇ ਵਿੱਚ ਜੁਆਇੰਟ ਫੈਮਿਲੀ ਹੋਣਾ ਤੁਸੀਂ ਖੁਦ ਸੋਚ ਸਕਦੇ ਹੋ, ਬਟ
ਹਾਂਜੀ, ਸਾਡੀ ਅੱਜ ਦੇ ਪਿੰਡ ਕੰਮ ਵਾਹੀ ਇਕੱਠੀ ਏ।
ਕਿੰਨਾ ਪਰਿਵਾਰ ਹੈਗੇ ਸਾਰਾ?
ਸਾਰੇ ਦੋ ਸੀ ਭਰਾ ਸਾਂ, ਛੋਟਾ ਇਹਦਾ ਗੁਜ਼ਰ ਗਿਆ ਡੈਡੀ ਇਹਦਾ, ਤੇ ਮੈਂ ਵੱਡਾ ਤਾਇਆ, ਮੈਂ ਤਾਇਆ ਵਾਂ mehtab ਦਾ।
ਅੱਛਾ, ਦੋ ਭਰਾ। ਅੱਛਾ ਅੱਛਾ
ਆ ਭੈਣ ਹੈ mehtab ਦੀ।
ਅੱਛਾ ਅੱਛਾ।
ਇਹ ਭੈਣ ਇੱਕ ਵੱਡੀ ਭੈਣ ਹੈ, ਹਾਂ, ਇੱਕ ਛੋਟੀ ਹੈ, ਉਹ ਉੱਧਰ ਚਲੀ ਗਈ ਹੈ। ਪਰ
ਮਤਲਬ ਜਿਹੜਾ ਇਹ ਇੱਕ ਵਧੀਆ ਜਿਹੜਾ ਜੋ ਧੀਆਂ ਘਰੇ ਵਿਆਹ ਕੇ ਜਾਂਦੀਆਂ ਨੇ, ਲੋਕੀ ਕਰਦੇ ਨੇ ਵਿਤਕਰਾ ਕਰਨ ਲੱਗ ਜਾਂਦੇ ਨੇ, ਹਨਾ, ਵੀ ਕਿੰਨਾ।
ਮੈਂ ਉਹੀ ਚੀਜ਼ ਕਹੀ ਹੈ, ਅੱਜ ਦੇ ਜ਼ਮਾਨੇ ਦੇ ਵਿੱਚ ਜੁਆਇੰਟ ਫੈਮਿਲੀ ਦੇਖਣਾ, ਤੁਸੀਂ ਖੁਦ ਦੇਖਿਓ, ਨਿਊਕਲੀਅਰ ਫੈਮਿਲੀਜ਼ ਦਾ ਜ਼ਮਾਨਾ ਹੈ, ਬਟ ਅਸੀਂ ਹਜੇ ਤੱਕ ਵੀ ਇਕੱਠੇ ਆ।
ਇੱਥੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ, ਇੱਥੇ ਵਿਚਕਾਰ ਆ ਜਾਓ ਤੁਸੀਂ।
ਵੀ ਜੀ ਇੱਧਰ ਡੈਡੀ ਜੀ, ਉੱਧਰ ਹੋ ਜਾਓ ਤੁਸੀਂ। ਹੁਣ ਤੁਸੀਂ ਸੁਣਿਆ ਹੋਣਾ ਮੈਂ ਡੈਡੀ ਜੀ ਕਹਿੰਦੇ ਆ, ਅਸੀਂ ਤਾਇਆ ਜੀ ਨਹੀਂ ਕਹਿੰਦੇ।
ਇਹ ਡੈਡੀ ਜੀ ਆ, ਸ਼ੁਰੂ ਤੋਂ ਡੈਡੀ
ਡੈਡੀ
ਅਸੀਂ ਪਾਪਾ ਨੂੰ ਪਾਪਾ, ਇਹਨਾਂ ਨੂੰ
ਆ।
ਮੰਮੀ, ਡੈਡੀ ਮੰਮੀ।
ਡੈਡੀ, ਮੰਮਾ, ਵੱਡੀ ਮੰਮਾ ਕਹਿੰਦੇ ਰਹੇ ਆ।
ਕਦੀ ਵੇਖੋ ਨਾ, ਤੁਸੀਂ ਆਖੋਗੇ ਕਿ ਝੂਠ ਮਾਰਦੇ ਨੇ। ਇਕੱਠੇ ਘਰ, ਇਕੱਠੀ ਵਾਹੀ, ਇਕੱਠਾ ਪ੍ਰੇਮ ਪਿਆਰ।
ਤਾਂ ਉਹ ਸਾਨੂੰ ਚੀਜ਼ਾਂ ਇੱਕ ਵਿਰਾਸਤ 'ਚ ਮਿਲੀਆਂ ਹੋਈਆਂ ਨੇ। ਫੈਮਿਲੀ ਦੇ ਫਾਦਰ ਸੀਗੇ, ਬਹੁਤ ਫੈਮਿਲੀ ਓਰੀਐਂਟਡ ਸੀਗੇ।
ਤੁਸੀਂ ਮੈਰਿਡ ਹੋ?
ਹਾਂਜੀ, ਮੈਂ ਮੈਰਿਡ ਆ। ਹਾਂ, ਬਿਲਕੁਲ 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 ਜੀ, ਬਿਲਕੁਲ।
ਤੇ ਉੱਥੇ ਜਾ ਕੇ ਵੀ ਇਹ ਪਿਆਰ ਮਿਲਦਾ ਹੈ? ਮਤਲਬ ਪਰ ਇਹ ਆਪਦੇ ਤੇ ਡਿਪੈਂਡ ਹੁੰਦਾ ਨਾ ਪਿਆਰ ਕਿਵੇਂ ਲੈਣਾ।
ਸਰ ਦੇਖੋ, ਮੈਂ ਉਹੀ ਸੇਮ ਕਿਹਾ ਕਿ ਇਹ ਇੱਕ ਸਿੱਕੇ ਦੇ ਦੋ ਪਹਿਲੂਆਂ ਦੀ ਤਰ੍ਹਾਂ ਹਰ ਇੱਕ ਰਿਸ਼ਤਾ ਵੀ ਹੈਗਾ। ਅਪਸ ਐਂਡ ਡਾਊਨਸ ਕਿਹੜੇ ਰਿਸ਼ਤੇ 'ਚ ਨਹੀਂ ਆਉਂਦੇ? So it's being a part of life, ਆਉਂਦੇ ਰਹਿੰਦੇ ਆ, ਬਟ ਉਹਨੂੰ ਸਮੇਟ ਕੇ ਚੱਲਣਾ ਉਹ ਸਮਝਦੇ।
ਮਾਤਾ, ਕਿੰਨੀ ਵਾਰੀ ਸਿਨੇਮੇ 'ਚ ਪਹਿਲਾਂ ਵੀ ਆਏ ਹੋ ਕਦੇ ਕਿ ਨਹੀਂ?
ਅੱਗੇ ਸੱਸ ਕੁੱਟਣੀ ਆਏ ਨੇ।
ਪਹਿਲੀ ਵਾਰੀ ਆਏ ਸੀ, ਅੱਜ ਦੂਸਰੀ ਵਾਰੀ ਆਏ ਆ।
ਉਧਰ ਪਹਿਲੇ ਉਧਰ ਆਏ ਨੇ ਸੱਸ ਕੁੱਟਣੀ।
ਮੈਂ ਕਿਹਾ ਬੱਚੇ ਹੁਣ ਫੇਰ ਵੇਖਾਂ।
ਜੀ ਨਹੀਂ ਜੀ, ਫਿਰ ਵੇਖਿਆ ਹੋਣਾ।
90 4 94।
ਉਹ ਅੱਛਾ,
ਇਹ
94 ਇਅਰਸ।
96 ਸਾਲ, 96 ਸਾਲ ਦੇ ਹੋ ਗਏ ਆ
96 ਸਾਲ ਚ, 96 ਦੇ ਲੱਗਾ ਹੋ ਗਏ ਨੇ, 96।
ਜੇ ਬੱਚੇ ਬੱਚੀਆਂ ਚੰਗਾ ਸਮਝਦੇ ਨੇ ਤਾਂ ਹੁਣ ਤੱਕ ਬਚੇ ਆ, ਨਾ ਸਮਝਣ ਤਾਂ ਮਰ ਮੁਰ ਜਾਣਾ।
ਵੀ ਤਾਂ ਹੀ ਜੀਂਦੇ ਫਿਰਦੇ ਆ ਇਹਨਾਂ ਕਰਕੇ ਹਨਾ। ਜੇ ਬੰਦਾ ਇਹਦਾ ਬੁੜਾ ਹੋ ਕੇ ਜਲਦੀ ਦੁਨੀਆ ਚਲਾ ਜਾਂਦਾ ਬੰਦਾ, ਜੇ ਖੁਸ਼ੀ ਨਾ ਹੋਵੇ ਘਰੇ ਤਾਂ।
ਨਹੀਂ, ਬਹੁਤ ਚਾਅ ਹੈ ਮਾਤਾ ਨੂੰ।
ਹਾਂ, ਠੀਕ ਆ। ਬੇਟਾ ਦੇ ਗਿਆ mehtab ਦਾ ਪਿਤਾ, ਉਹ ਦੁੱਖ ਨਹੀਂ ਝੱਲਿਆ ਜਾਂਦਾ, ਜਵਾਨ ਬੜਾ ਮੇਰਾ
ਆ ਪਰਮਾਤਮਾ ਚਲੋ ਜੋ ਉਹਦੇ ਦਾਤੇ ਨੇ ਦੀ ਹੈ ਹੋਣਾ।
ਤੇ ਕੀ ਕਹਿਣਾ ਚਾਹੁੰਦੇ ਹੋ ਪਰਿਵਾਰ mehtab ਨੇ ਇੰਨਾ ਵਧੀਆ ਕਨਸੈਪਟ ਲੈ ਕੇ ਆਏ ਨੇ, ਪੂਰੇ ਪਰਿਵਾਰਿਕ ਫਿਲਮ ਹੈਗੀ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ। ਮੈਂ ਨਾ ਪਰ ਇੰਟਰਵਿਊ ਦਿੱਤਾ ਸੀ ਬੜਾ ਟਿਕਾ ਕੇ, ਹੁਣ ਮੈਨੂੰ ਥੋੜ੍ਹਾ ਜਿਹਾ ਨਾ ਫਰਕ ਪੈ ਗਿਆ,
ਹੁਣ ਥੋੜਾ ਏਜ ਦੇ ਨਾਲ ਉਹਨਾਂ ਨੂੰ ਬੋਲਣਾ
ਨਹੀਂ ਨਹੀਂ ਨਹੀਂ,
ਨਹੀਂ, ਬਹੁਤ ਅੱਛਾ ਹੈ, ਬਹੁਤ ਵਧੀਆ
ਇਹਨਾਂ ਦੇ
ਬਿਮਾਰ ਰਹੀ ਹਾਂ।
ਚਾਅ ਚੜਿਆ ਸਾਨੂੰ।
ਆਹੋ,
thank you so much ਸਭ ਇਸ ਇੱਕ ਸਿਨੇਮਾ the we thank you ਕਿ ਉਹ ਲੈ ਕੇ ਆਉਂਦੇ ਨੇ ਇਹੋ ਜਿਹਾ ਕੰਟੈਂਟ ਤੇ ਸਾਡੇ ਅੱਗੋਂ ਆਰਟਿਸਟ ਉਸ ਚੀਜ਼ ਨੂੰ ਪਰਫਾਰਮ ਕਰਦੇ ਨੇ।
ਬਹੁਤ ਵਧੀਆ ਬੇਟਾ, ਬਹੁਤ ਵਧੀਆ mehtab virk.
ਅਸੀਂ ਜਾਵਾਂਗੇ ਤਾਂ ਸਿਨੇਮੇ ਘਰਾਂ ਨੂੰ ਤੁਹਾਨੂੰ ਸਨਮਾਨਿਤ ਕਰਨਾ ਜੇ 96 ਸਾਲ ਦੀ ਉਮਰ 'ਚ ਸਿਨੇਮੇ ਦੀਆਂ ਪੌੜੀਆਂ ਚੜ੍ਹ ਕੇ ਆਏ ਨੇ।
ਨਹੀਂ ਨਹੀਂ, welcome, welcome, okay, thank you, thank you so much.
ਮੈਂ ਨਾ ਆਹ
ਮਾਤਾ ਆਖਣ ਲੱਗੇ ਕੱਲ ਮੈਨੂੰ, ਮੈਂ ਕਿਹਾ ਤੁਸੀਂ ਜੱਟ ਢਿੱਲੇ ਹੋ, ਵਡੇਰੇ ਨੇ, ਵੀ ਤੁਸੀਂ ਘਰ ਰਹੋ। ਆਂਦੇ ਨਹੀਂ ਆ, ਮੈਂ ਆਖ ਕੀ ਪਤਾ ਮੈਂ ਖੀਰੀ ਵੇਖਣੀ ਹੋਵੇ mehtab ਦੀ ਫਿਲਮ, ਮੈਨੂੰ ਜ਼ਰੂਰ ਲੈ ਕੇ। ਮੈਂ ਚੱਲੋ ਗੱਡੀ ਤਾਂ ਹੁਣ ਆਰਾਮ ਨਾਲ ਆਏਗਾ।
ਮੈਂ ਪਾਕਿਸਤਾਨ ਦੇ ਪਰ ਇੰਟਰਵਿਊ ਦਿੱਤਾ ਸੀ ਸਾਰਾ, ਮੈਂ ਕਿਹਾ ਵੀ ਨਾ ਮੈਂ ਨੂੰਹਾਂ ਨਾਲ ਲੜੀਗਾ।
ਮੈਂ ਚਲੋ ਆਰਾਮ ਨਾਲ ਕਿਹੜਾ ਫੜ ਕੇ ਤੁਹਾਨੂੰ ਤਾਂ ਲੈ ਜਾਂਗੇ।
ਵਧੀਆ।
ਮੈਂ ਵੇਖੋ ਆਰਾਮ ਨਾਲ ਤੁਰ ਲੈਣ ਮਾਤਾ, ਇਹ ਟੁਰ ਲਈ।
ਨਹੀਂ ਨਹੀਂ, ਮੈਂ ਆਪ ਤੁਰ ਸਕਦੀ ਹਾਂ।